ਕਿਸਾਨ ਵੀਰੋ, ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੇਈ ਤਰੀਕ ਨੂੰ, ਤੇਈ ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਦਾ ਆਪਣਾ ਸਾਢੇ ਤਿੰਨ ਵਜੇ ਦਾ ਟਾਈਮ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਆਪਣੇ ਕੋਲ ਹਮੇਸ਼ਾ ਦੀ ਤਰ੍ਹਾਂ ਵੀਹ ਤੋਂ ਪੱਚੀ ਨਗ ਸੇਲ ਦੇ ਲਈ ਅਵੇਲੇਬਲ ਹੁੰਦੇ ਨੇ। ਕਿਸੇ ਮੇਰੇ ਵੀਰ ਨੂੰ ਕੋਈ ਵੀ ਨਗ ਚਾਹੀਦਾ ਹੋਵੇ, H F, Jersey, Jersey cross, Sahiwal, ਸੋ ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ। ਸੋ ਆਜੋ, ਅੱਜ ਤੁਹਾਨੂੰ ਆਪਾਂ ਦੋ ਜਰਸੀਆਂ ਦੀ ਡਿਟੇਲ ਦਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਦੋ ਜਰਸੀਆਂ ਦੀ ਪ੍ਰੋਪਰ ਡਿਟੇਲ ਦਵਾਂਗੇ। ਹਾਂਜੀ ਕਿਸਾਨ ਵੀਰੋ, ਇੱਕ ਨੰਬਰ ਤੇ ਵੱਛੀ ਦੀ ਡਿਟੇਲ ਤੁਹਾਨੂੰ ਦੇ ਰਹੇ ਹਾਂ ਆਪਾਂ। ਦੂਜਾ ਸੂਆ ਸੂਈ ਵੀ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਬਹੁਤ ਸੋਹਣਾ ਲੱਗਿਆ, ਸੀਲ ਠੰਡੀ ਫੁੱਲ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ ਵੀਡੀਓ 'ਚ। ਸੀਲ ਠੰਡੀ ਪੂਰੀ ਜਾਂਦੀ ਆ, ਤੋਰ ਕੇ ਦਿਖਾ ਪੁੱਤ। ਇਹਦੇ ਥੱਲੇ ਹੁਣ ਇਹ ਸੱਤ ਅੱਠ ਦਿਨ ਦੀ ਸੂਈ ਥੱਲੇ ਤੇਈ ਕਿਲੋ ਦੁੱਧ ਨੈਟ ਤਿਆਰ ਆ। ਕੋਈ ਮੇਰਾ ਵੀਰ ਦੋ ਡੰਗ ਚੋ ਕੇ ਲਿਜਾ ਸਕਦਾ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਆ ਗਈ ਇਹ। ਦੋਵੇਂ ਪੰਜਾਬ ਵਾਲੀਆਂ ਜਰਸੀਆਂ ਨੇ। ਤੋਰ ਦੇ ਪੁੱਤ। ਆ ਦੇਖ ਸਕਦੇ ਹੋ ਤੁਸੀਂ, ਤੋਰਾ ਵਗੈਰਾ ਚੈੱਕ ਕਰ ਸਕਦੇ ਹੋ ਬੈਠ ਦਾ, ਹਵਾਨਾ ਦੀ ਜੱਜਮੈਂਟ ਕਰ ਲਿਓ। ਵੀਡੀਓ ਬਣਾਉਣ ਦਾ ਟਾਈਮ ਸਵਾ ਕੁ ਚਾਰ ਵਜੇ ਦਾ ਹੈਗਾ, ਸੌਰੀ ਸਾਢੇ ਤਿੰਨ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਘੁਮਾ ਲਾ ਪੁੱਤ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਆ ਕੱਦ ਕਾਠ ਤੁਸੀਂ ਬੰਦਾ ਆਪਣਾ ਚੈੱਕ ਕਰ ਸਕਦੇ ਹੋ। ਸੱਤ ਅੱਠ ਦਿਨ ਦੀ ਸੂਈ ਥੱਲੇ ਤੇਈ ਕਿਲੋ ਦੁੱਧ ਨੈਟ ਤਿਆਰ ਆ ਕਿਸਾਨ ਵੀਰੋ। ਕੰਪੈਕਟ ਆਰਡਰ ਆ ਪੂਰਾ ਵੱਛੀ ਦਾ, ਤੋਰਾ ਬਹੁਤ ਚੰਗਾ ਗਾ, ਪੂਰਾ ਹੈਵੀ ਬੋਡੀ ਸਟਰਕਚਰ ਆ। ਪੰਜਾਬ ਵਾਲੀ ਜਰਸੀ ਆ ਗਈ ਇਹ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ, ਪੂਰੀ ਠੰਡੀ ਸੀਲ ਆ। ਆ ਕਿਸਾਨ ਵੀਰੋ, ਧਾਰਾਂ ਚੈੱਕ ਕਰ ਸਕਦੇ ਹੋ ਤੁਸੀਂ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਪੂਰੀ ਪੋਲੀ ਤੇ ਮੋਟੀ ਧਾਰ ਆ। ਕੋਈ ਮੇਰਾ ਵੀਰ ਆਨਲਾਈਨ ਮੰਗਵਾਉਂਦਾ, ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਪਿਛਲੀਆਂ ਧਾਰਾਂ ਚੈੱਕ ਕਰ ਲਓ। ਓਕੇ ਜੀ, ਓਕੇ ਆ। ਸੋ ਤਾਰੇ ਥਣਾਂ ਦੀਆਂ ਮੈਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ, ਪੂਰੀ ਠੰਡੀ ਸੀਲ ਆ, ਤੇਈ ਕਿਲੋ ਦੁੱਧ ਤਿਆਰ ਆ। ਅੱਗੇ ਦੋ ਨੰਬਰ ਤੇ ਜਰਸੀ ਆ ਗਈ, ਇੱਧਰ ਨੂੰ ਕਰ ਪੁੱਤ ਨੂੰ। ਇਹਦੇ ਸੂਣ ਦੇ ਹਜੇ ਕਿਸਾਨ ਵੀਰੋ ਅੱਠ ਨੌ ਦਿਨ ਦੇ ਸੂਣ ਦੇ ਪਏ ਆ। ਤੁਸੀਂ ਫੇਸ ਕੁਆਲਿਟੀ ਚੈੱਕ ਕਰੋ ਇੱਕ ਵਾਰੀ, ਸਾਈਡ ਤੇ ਨਹੀਂ ਪੁੱਤ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਜੋੜੀ ਬਣ ਸਕਦੀ ਹੈ, ਕਿਸੇ ਫਾਰਮ 'ਚ ਲੈ ਕੇ ਜਾਣੀ ਆ ਬਾਈ ਨੇ। ਥਣ ਬਹੁਤ ਚੰਗਾ ਲੱਗਿਆ ਹੋਇਆ, ਤੋਰ ਕੇ ਦਿਖਾ ਪੁੱਤ। ਅੱਠ ਨੌ ਦਿਨ ਲੈਂਦੀ ਆ, ਚੌਵੀ ਕਿਲੋ ਦੁੱਧ ਨੇ ਪਾਇਆ ਹੋਇਆ ਪਲੂਣ ਨੇ ਜੀ। ਆਹ ਬੇਂਜ ਚੈੱਕ ਕਰ ਲਓ ਹਵਾਨੇ ਤੇ, ਦੇਖ ਸਕਦੇ ਹੋ ਤੁਸੀਂ ਹਵਾਨੇ ਤੇ ਬੇਂਜ, ਚੌਵੀ ਕਿਲੋ ਪਲੂਣ ਨੇ ਦੁੱਧ ਪਾਇਆ ਹੋਇਆ, ਅੱਠ ਨੌ ਦਿਨ ਲੈਂਦੀ ਆ, ਪੂਰਾ ਹੈਵੀ ਬੋਡੀ ਸਟਰਕਚਰ ਆ, ਦੇਖ ਸਕਦੇ ਹੋ ਤੁਸੀਂ। ਘੁਮਾ ਲਾ ਪੁੱਤ, ਫੁੱਲ ਸੀਲ ਠੰਡੀ ਆ, ਛੱਬੀ ਸਤਾਈ ਲੀਟਰ ਦੁੱਧ ਇਸਨੇ ਪਾ ਦੇਣਾ ਐਤਕੀ ਦੂਜੇ ਸੂਏ।
ਸੋ ਦੇਖ ਸਕਦੇ ਹੋ ਹਵਾਨਾ ਇੱਕ ਵਾਰ ਫੇਰ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ, ਪੰਜਾਬ ਵਾਲੀ ਜਰਸੀ ਆ ਗਈ। ਚੌਵੀ ਪੱਚੀ ਕਿਲੋ ਦੁੱਧ ਨੇ ਪਾਇਆ ਹੋਇਆਗਾ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਕੋਈ ਮੇਰੇ ਵੀਰ ਨੂੰ ਕੋਈ ਸਿੰਗਲ WhatsApp ਤੇ ਵੀਡੀਓ ਚਾਹੀਦੀ ਆ, ਉਹ ਵੀ ਮੰਗਾ ਸਕਦਾ। ਤੁਹਾਨੂੰ ਦੋਨੇ ਪਸ਼ੂਆਂ ਦੀ ਆਪਾਂ ਡਿਟੇਲ ਪ੍ਰੋਪਰ ਦੇ ਦਿੱਤੀ ਹੈ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।